ਨੂੰ ਦਰੁਸਤ ਕੀਤਾ ਜਾਏ, ਫਿਰ ਮੈਂ ਪਾਰਟੀ ਦੀ ਸੇਵਾ ਲਈ ਹਾਜ਼ਰ ਹਾਂ। ਬੀਬੀ ਨੇ ਕਿਹਾ ਕਿ ਮੇਰੀ ਲੜਾਈ SGPC ਬਾਬਤ ਸੀਗੀ, ਨਾ ਕਿ ਕਿਸੇ ਅਹੁਦੇ ਲਈ। ਤੇ ਅਕਾਲੀ ਦਲ 'ਚ ਵਾਪਸੀ ਲਈ Bibi Jagir Kaur ਰਾਜ਼ੀ ਹੋ ਗਏ ਨੇ। ਦੱਸ ਕਿ News18 ਤੇ ਬੋਲੇ ਨੇ Bibi Jagir Kaur ਕਿ ਮੇਰੇ ਖਿਲਾਫ ਪਾਏ ਮਤੇ ਨੂੰ ਦਰੁਸਤ ਕੀਤਾ ਜਾਏ, ਫਿਰ ਮੈਂ ਪਾਰਟੀ ਦੀ ਸੇਵਾ ਲਈ ਹਾਜ਼ਰ ਹਾਂ। ਮੇਰੀ ਲੜਾਈ SGPC ਬਾਬਤ ਸੀਗੀ, ਨਾ ਕਿ ਕਿਸੇ ਅਹੁਦੇ ਲਈ। ਤੇ ਕਾਬਿਲੇ ਗੌਰ ਹੈ ਕਿ 2022 SGPC ਚੋਣਾਂ ਲੜਨ ਨੂੰ ਬਜਿੱਦ ਸੀਗੇ Bibi Jagir Kaur. ਹਾਲਾਂਕਿ ਕਈ ਸੀਨੀਅਰ ਅਕਾਲੀ ਆਗੂਆਂ ਦੇ ਵੱਲੋਂ ਮਨਾਉਣ ਦੀ ਕਾਫੀ ਕੋਸ਼ਿਸ਼ ਕੀਤੀ ਗਈ ਸੀਗੀ, ਪਰ Bibi Jagir Kaur ਅੜੇ ਹੋਏ ਸੀਗੇ ਕਿ SGPC ਚੋਣਾਂ ਉਹਨਾਂ ਦੇ ਵੱਲੋਂ ਲੜੀਆਂ ਜਾਣਗੀਆਂ। ਇਸ ਤੋਂ ਬਾਅਦ ਪਾਰਟੀ ਲੀਡਰਾਂ ਦੇ ਵੱਲੋਂ ਸਟੈਪ ਚੁੱਕਿਆ ਗਿਆ ਤੇ Bibi Jagir Kaur ਨੂੰ 2022 ਨਵੰਬਰ 'ਚ ਜਦੋਂ ਕਿ SGPC ਦੀ ਚੋਣਾਂ ਹੋਣੀਆਂ ਸਨ, ਉਦੋਂ ਪਾਰਟੀ ਚੋਂ ਸਸਪੈਂਡ ਕਰ ਦਿੱਤਾ ਗਿਆ ਸੀਗਾ। ਹਾਲਾਂਕਿ Bibi Jagir Kaur ਦੀ ਸਟੇਟਮੈਂਟ ਲਗਾਤਾਰ ਸਾਹਮਣੇ ਆਂਦੀ ਰਹਿੰਦੀ ਹੈ ਕਿ ਅਕਾਲੀ ਦਲ ਮੇਰੀ ਮਾਂ ਪਾਰਟੀ ਹੈ, ਮੈਂ ਕਦੇ ਵੀ ਵੱਖ ਅਕਾਲੀ ਦਲ ਤੋਂ ਨਹੀਂ ਹੋਈ ਸੀ। ਤੇ ਹਾਲ ਹੀ 'ਚ 103ਵਾਂ ਸਥਾਪਨਾ ਦਿਵਸ ਮਨਾਇਆ ਗਿਆ ਸੀਗਾ Shiromani Akali dal ਦੇ ਵੱਲੋਂ ਤੇ Shiromani Akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਬੇਅਦਬੀਆਂ ਦੇ ਮੁੱਦੇ ਤੇ ਮੁਆਫੀ ਮੰਗੀ ਗਈ ਸੀਗੀ ਤੇ ਸਾਰੇ ਜਿੰਨੇ ਵੀ ਲੀਡਰਸ ਅਕਾਲੀ ਦਲ ਨੂੰ ਛੱਡ ਕੇ ਗਏ ਸੀਗੇ, ਉਹਨਾਂ ਨੂੰ ਅਪੀਲ ਉਹਨਾਂ ਨੇ ਕੀਤੀ ਸੀਗੀ ਕਿ ਇੱਕ ਪੰਥਕ ਝੰਡੇ ਹੇਠਾਂ ਇਕੱਠੇ ਹੋ। ਤੇ ਹਾਲ ਹੀ 'ਚ ਜੋ ਮਨਜੀਤ ਸਿੰਘ ਜੀਕੇ ਸੀਗੇ, ਸਾਬਕਾ ਡੀਐਸਜੀਐਮਸੀ ਪ੍ਰਧਾਨ, ਉਹਨਾਂ ਦੇ ਵੱਲੋਂ ਵੀ Shiromani Akali dal 'ਚ ਸ਼ਮੂਲੀਅਤ ਕੀਤੀ ਗਈ ਸੀਗੀ। ਸੁਖਬੀਰ ਸਿੰਘ ਬਾਦਲ ਆਪ ਪਹੁੰਚਦੇ ਨੇ ਦਿੱਲੀ ਤੇ ਉਹਨਾਂ ਨੂੰ Shiromani Akali dal 'ਚ ਸ਼ਾਮਲ ਕਰਵਾਉਂਦੇ ਨੇ। ਤੇ ਹੁਣ Bibi Jagir Kaur ਨੇ News18 ਤੇ ਇੱਕ ਵੱਡਾ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਮੇਰੇ ਖਿਲਾਫ ਪਾਏ ਮਤੇ ਨੂੰ ਦਰੁਸਤ ਕੀਤਾ ਜਾਏ, ਫਿਰ ਮੈਂ ਪਾਰਟੀ ਦੀ ਸੇਵਾ ਲਈ ਹਾਜ਼ਰ ਹਾਂ। ਮੇਰੀ ਲੜਾਈ SGPC ਬਾਬਤ ਸੀਗੀ, ਨਾ ਕਿ ਕਿਸੇ ਅਹੁਦੇ ਦੇ ਲਈ।
ਇਸ ਵੇਲੇ ਸਾਡੇ ਨਾਲ News18 Punjab ਤੇ Bibi Jagir Kaur ਜੁੜ ਚੁੱਕੇ ਨੇ। ਬੀਬੀ ਜੀ, ਕਿਵੇਂ ਦੇਖਦੇ ਹੋ ਖਾਸ ਕਰਕੇ ਕਿਉਂਕਿ ਪੰਥਕ ਚਿਹਰਿਆਂ ਨੂੰ, ਪੰਥਕ ਪਾਰਟੀਆਂ ਨੂੰ ਇੱਕ ਸਟੇਜ ਤੇ ਕਹੀਏ, ਇੱਕ ਪਲੇਟਫਾਰਮ ਤੇ ਕਹੀਏ ਸਿਰਜਿਆ ਜਾ ਰਿਹਾ ਹੈ, ਇੱਕ ਇਕੱਠੇ ਹੋਣ ਦੀ ਗੱਲ ਕਹੀ ਜਾ ਰਹੀ ਹੈ। ਸੁਖਦੇਵ ਢੀਂਡਸਾ ਨੇ 5 ਮੈਂਬਰੀ ਕਮੇਟੀ ਬਣਾਤੀ। ਖਾਸ ਕਰਕੇ ਤੁਸੀਂ ਕਾਫੀ ਪੰਥਕ ਸਿਆਸਤ ਦੇ ਅੰਦਰ ਜਾਂ ਅਕਾਲੀ ਸਿਆਸਤ ਦੇ ਅੰਦਰ ਐਗਰੈਸਿਵ ਨਜ਼ਰ ਆਉਂਦੇ ਹੋ। ਪਿਛਲੇ ਦਿਨਾਂ ਦੇ ਅੰਦਰ ਰੈਜ਼ੋਲੂਸ਼ਨ ਨੂੰ ਲੈ ਕੇ, ਅਕਾਲੀ ਦਲ ਬਾਦਲ ਨੂੰ ਲੈ ਕੇ, ਔਰ ਜਦੋਂ ਉਹਨਾਂ ਨੇ ਪਾਰਟੀ ਤੇ ਕਾਰਵਾਈ ਤੁਹਾਡੇ ਤੇ ਕੀਤੀ ਸੀ, ਤੁਸੀਂ ਕਿਹਾ ਸੀ ਕਿ ਕਾਫੀ ਆਪਣੀ ਆਪਣੀ ਰਿਜ਼ਰਵੇਸ਼ਨ ਜ਼ਾਹਿਰ ਕੀਤੀ ਸੀ। ਹੁਣ ਕੀ ਦੇਖਦੇ ਹੋ ਕਿ ਅਕਾਲੀ ਦਲ ਬਾਦਲ ਨੂੰ ਖਾਸ ਕਰਕੇ ਜੋ ਜ਼ਰੂਰਤ ਹੈ ਔਰ ਢੀਂਡਸਾ ਉਹਨਾਂ ਨੇ ਕਮੇਟੀ ਬਣਾਈ ਹੈ, ਤੁਸੀਂ ਵਾਪਸੀ ਕਹਿ ਸਕਦੇ ਹੋ ਕਿ ਵਾਪਸੀ ਕਰ ਸਕਦੇ ਹੋ ਜਾਂ ਇੱਕ ਪਲੇਟਫਾਰਮ ਤੇ ਨਜ਼ਰ ਆ ਸਕਦੇ ਹੋ?
ਦੇਖੋ, ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਕੀ ਕਰਦੇ ਆ, ਇਹ ਤੇ ਉਹਨਾਂ ਦੀ ਪਾਰਟੀ ਦੀ ਗੱਲ ਹੈ।
ਜੀ।
ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ ਨੇ Shiromani Akali dal ਦੇ, ਇਹ ਅਸੀਂ ਨਹੀਂ ਕਹਿ ਸਕਦੇ ਕਿ ਉਹ ਪ੍ਰਧਾਨ ਨਹੀਂ ਹੈਗੇ, ਅਜੇ ਤੱਕ ਫਿਲਹਾਲ ਉਹ ਪ੍ਰਧਾਨ ਹੀ ਹੈ। Shiromani Akali dal ਹੈ, ਨਾ ਕਿ Shiromani Akali dal ਬਾਦਲ ਹੈ। ਪਹਿਲਾਂ ਤਾਂ ਮੈਂ ਕਲੀਅਰ ਕਰ ਦਵਾਂ, ਮੈਂ Shiromani Akali dal 'ਚ ਹੈ, ਕਿਸੇ ਮਨੁੱਖ ਦੀ ਪਾਰਟੀ ਵਿੱਚ ਨਹੀਂ ਹੈ।
ਠੀਕ ਹੈ ਜੀ, ਜੀ।
Shiromani Akali dal ਨਾ ਮੈਂ ਛੱਡਿਆ, ਨਾ ਕਦੇ ਰਿਜ਼ਾਈਨ ਦਿੱਤਾ, ਨਾ ਮੈਂ ਕਦੀ ਇਸ ਤੋਂ ਬਾਹਰ ਗਈ ਹਾਂ। ਮੈਂ ਕਿਤੇ ਵੀ ਕੰਮ ਕੀਤਾ, ਅੱਜ ਵੀ 100 'ਚ ਬੈਠਾ, 500 'ਚ ਬੈਠਾ, 1000 'ਚ ਬੈਠਾ, ਦੁੱਖ 'ਚ ਬੈਠਾ, ਸੁੱਖ 'ਚ ਬੈਠਾ, ਗਮੀ 'ਚ ਬੈਠਾ, ਖੁਸ਼ੀ 'ਚ ਬੈਠਾ, ਕਿਤੇ ਵੀ ਮੈਂ ਸਟੇਜ ਤੇ ਬੋਲਦੀ ਹਾਂ, ਮੈਂ ਹਮੇਸ਼ਾ Shiromani Akali dal ਦੀਆਂ ਪਰੰਪਰਾਵਾਂ, ਮਰਿਆਦਾ, ਸਿਧਾਂਤ, ਉਹਦੀ ਉਹਦੀ ਕੁਰਬਾਨੀਆਂ ਦੀ ਗੱਲ ਕਰਕੇ ਸੰਗਤ ਨੂੰ Shiromani Akali dal ਨਾਲ ਜੋੜਦੀ ਹਾਂ। ਔਰ ਅੱਜ ਤੱਕ ਮੈਂ ਕਦੀ ਵੀ ਬੇਮੁਖ ਨਹੀਂ ਹੋਈ, ਨਾ ਪਾਰਟੀ ਨੂੰ ਕਦੀ ਮੈਂ ਤਿਲਾਂਜਲੀ ਦਿੱਤੀ ਹੈ, ਨਾ ਪਾਰਟੀ ਦੇ ਕਦੇ ਖਿਲਾਫ ਬੋਲੀ ਹੈ, ਨਾ ਕੋਈ ਪਾਰਟੀ ਦਾ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਮੈਂ ਅੱਜ ਵੀ ਜੇ Shiromani Akali dal ਨੇ ਜਿਹੜਾ ਮਤਾ ਮੇਰੇ ਖਿਲਾਫ ਪਾਇਆ, ਜੇ ਉਹ ਮਹਿਸੂਸ ਕਰਦੇ ਹੋਣ, ਮੈਂ ਨਹੀਂ ਕਹਿੰਦੀ, ਮੈਂ ਉਹਨਾਂ ਨੂੰ ਕੋਈ ਬੇਨਤੀ ਨਹੀਂ ਕਰਦੀ ਕਿ ਮੇਰਾ ਮਤਾ ਤੁਸੀਂ ਰੱਦ ਕਰੋ।
ਜੀ ਜੀ
ਉਹ ਜੇ ਮਹਿਸੂਸ ਕਰਦੇ ਹੋਣ, ਜੇ ਮਤਾ ਰੱਦ ਕਰਕੇ ਮੈਨੂੰ ਹੁਕਮ ਲੱਗਦਾ, ਫਿਰ ਮੈਂ ਉਸੇ ਤਰ੍ਹਾਂ ਪਾਰਟੀ 'ਚ ਜਿੱਦਾਂ ਮੈਂ ਕੰਮ ਕਰਦੀ ਹਾਂ ਉਦਾਂ ਹੀ ਕਰਾਂਗੀ। ਅਕਾਲੀ ਦਲ 'ਚ ਹੀ ਪਹਿਲਾਂ ਕਰਦੀ ਹਾਂ, ਪਰ ਇੱਕੋ ਮੇਰੀ ਹੈਗੀ ਹੈ ਕਿ ਮੇਰੇ ਸਵਾਸ ਸਵਾਸ ਦੇ ਨਾਲ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਅਕਾਲ ਤਖਤ ਸਾਹਿਬ ਦੀ ਮਰਿਆਦਾ, ਜੋ ਮੇਰੀ ਡਿਊਟੀ ਲੱਗੀ ਹੈ ਕੌਮ ਵੱਲੋਂ, ਮੈਂ ਉਸ ਨੂੰ ਹਮੇਸ਼ਾ ਹੀ ਪਹਿਰੇਦਾਰੀ ਕਰਦੀ ਰਵਾਂਗੀ। ਸਿਧਾਂਤਕ ਪਹਿਰੇਦਾਰੀ ਮੈਂ ਕਿਤੇ ਨਹੀਂ ਛੱਡ ਸਕਦੀ, ਭਾਵੇਂ ਮੈਂ ਕਿਤੇ ਬੈਠੀ ਹੋਵਾਂ।
ਤੁਹਾਨੂੰ ਲੱਗਦਾ ਕਿ ਮਰਿਆਦਾ ਪਿਛਲੇ ਦਿਨਾਂ 'ਚ ਜਦੋਂ ਤੁਹਾਡੇ ਤੇ ਕਾਰਵਾਈ ਹੋਈ ਉਦੋਂ ਮਰਿਆਦਾ ਫੋਲੋ ਨਹੀਂ ਹੋਈ ਸੀ ਉਦੋਂ, ਕਿਉਂਕਿ ਤੁਸੀਂ ਲਿਫਾਫੇ ਦਾ ਜ਼ਿਕਰ ਕੀਤਾ, ਤਲਖ ਟਿੱਪਣੀਆਂ ਜਿਹੜੀਆਂ ਹੈ ਉਹ ਸੁਖਬੀਰ ਬਾਦਲ ਉਹਨਾਂ ਨੂੰ ਬਿਨਾਂ ਨਾਮ ਲਏ ਕੀਤੀਆਂ, ਤਾਂ ਉਹ ਚੀਜ਼ਾਂ ਤੁਹਾਨੂੰ ਲੱਗਦਾ ਕਿ ਹੁਣ ਉਹ ਹਟ ਗਈਆਂ ਜਾਂ ਉਹ ਚੀਜ਼ਾਂ ਨੂੰ ਦਰੁਸਤ ਕਰ ਲਿਆ ਗਿਆ ਅਕਾਲੀ ਦਲ ਵੱਲੋਂ?
ਉਹ ਤੇ ਉਹ ਦੇਖਣ ਨਾ ਦਰੁਸਤ ਕਰਨੀਆਂ ਕਿ ਨਹੀਂ ਕਰਨੀਆਂ। ਮੈਂ ਤੇ ਕਹਿ ਰਹੀ ਹਾਂ ਵੀ ਉਹਦੀ ਪਹਿਰੇਦਾਰੀ ਮੈਂ ਕਰਦੀ ਰਹਿਣਾ। ਜੇ ਗਲਤ ਹੋਏਗਾ ਕਿਤੇ, ਮੈਂ ਉਹਦੇ ਤੇ ਪੂਰੀ ਸਟੈਂਡ ਤੇ ਰਵਾਂਗੀ, ਪੂਰੀ ਸਿਧਾਂਤਕ ਪਹਿਰੇਦਾਰੀ ਕਰਾਂਗੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਉਸੇ ਸਥਾਨ ਤੇ ਮੈਂ ਪਹੁੰਚਾਉਣਾ ਚਾਹੁੰਦੀ ਹਾਂ ਜਿਸ ਸਥਾਨ ਤੇ ਕੌਮ ਨੇ ਉਸ ਨੂੰ ਤਿਆਰ ਕੀਤਾ।